ਜਿੱਥੇ ਅੱਜ ਪੰਜਾਬ ਦੇ ਵਿੱਚ ਸਾਡੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਚੈਨਲ ਵਾਲਿਆਂ ਨੇ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜਿਆਂ ਨੂੰ ਉਹਨਾਂ ਨੂੰ ਕਵਰ ਕਰਨ ਦੀ ਥਾਂ ਤੇ ਜਿਹੜਾ ਅੱਜ ਇਹ ਆਪਣੀ ਇੱਕ ਮਸ਼ਹੂਰੀ ਲੈਣ ਲਈ ਇੱਕ ਦਰਵੇਸ਼ ਸਿਆਸਤਦਾਨ ਸਰਦਾਰ ਸੁਰਜੀਤ ਸਿੰਘ ਰੱਖੜਾ, ਜਿਹੜੇ ਕੱਲ ਸਾਰਾ ਦਿਨ ਸ਼ਹੀਦਾਂ ਦੇ ਜਿਹੜੇ ਅੱਜ ਸ਼ਹਾਦਤਾਂ ਦਾ ਪਹਿਲਾ ਦਿਹਾੜਾ ਸੀ ਜਿਹੜਾ ਕੱਲ ਉੱਥੇ ਸਾਰਾ ਦਿਨ ਹਾਜ਼ਰ ਰਹੇ ਜੋਤੀ ਸਰੂਪ ਗੁਰੂ ਘਰ ਦੇ ਵਿੱਚ, ਤੇ ਲੰਘੇ ਦਿਨਾਂ ਦਰਮਿਆਨ ਉਹ ਇੱਕ ਕਿਸੇ ਭੈਣ ਭਰਾ ਦੇ ਬੁਲਾਏ ਹੋਏ ਫੰਕਸ਼ਨ ਦੇ ਉੱਤੇ ਚਲੇ ਗਏ ਤੇ ਉਹਨਾਂ ਨੇ ਉੱਥੇ ਜਾ ਕੇ ਇੱਕ ਨਿੱਜੀ ਸਮਾਗਮ 'ਚ ਸ਼ਿਰਕਤ ਕੀਤੀ ਜਿਹਨੂੰ ਉਹ ਸਲੂਨ ਕਿਹਾ ਜਾ ਰਿਹਾ ਹੈ, ਤੇ ਰੰਗਤ ਦੇਤੀ ਕਿ ਸਲੂਨ ਦਾ ਉਦਘਾਟਨ ਕੀਤਾ ਜੀ। ਇੱਥੋਂ ਤੱਕ ਜਿਹੜੀ ਸਿਆਸਤ ਤੱਕ ਮਿਆਰ ਹੈ ਇਹਨਾਂ ਨੇ ਡੇਗਤਾ, ਗੰਦੀ ਰਾਜਨੀਤੀ ਜਿਹੜਾ ਸ਼ਹੀਦੀ ਦਿਹਾੜਿਆਂ ਨੂੰ ਵੀ ਨਹੀਂ ਬਖਸ਼ਿਆ ਤੇ ਉਹਨਾਂ ਵਿੱਚ ਵੀ ਇਸ ਗੰਦੀ ਰਾਜਨੀਤੀ ਨੂੰ ਖਿੱਚ ਲਿਆ। ਦੱਸਣਾ ਚਾਹੁੰਦਾ, ਸਰਦਾਰ ਸੁਰਜੀਤ ਸਿੰਘ ਰੱਖੜਾ ਉਹਨਾਂ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਦੇ ਨੇ ਜਿੱਥੇ ਸਾਰੇ ਧਰਮਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ, ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਘਰ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਤੇ ਸਵੇਰੇ ਸ਼ਾਮ ਉਹ ਇਨਸਾਨ ਪਾਠ ਕਰਨ ਵਾਲੇ ਇਨਸਾਨ ਨੇ, ਗੁਰੂ ਘਰ ਨੂੰ ਮੰਨਣ ਵਾਲੇ ਇਨਸਾਨ ਨੇ, ਤੇ ਇਹਨਾਂ ਦਿਨਾਂ 'ਚ ਉਹਨਾਂ ਦੀ ਕਿਰਦਾਰ ਕੁਸ਼ੀ ਕਿੱਥੋਂ ਤੱਕ ਜਾਇਜ਼ ਹੈ? ਕੀ ਸਰਦਾਰ ਸੁਰਜੀਤ ਸਿੰਘ ਰੱਖੜਾ ਕਿਸੇ ਨਿੱਜੀ ਭੈਣ ਭਰਾ ਦੇ ਬੁਲਾਏ ਹੋਏ ਫੰਕਸ਼ਨ 'ਚ ਨਹੀਂ ਜਾ ਸਕਦੇ? ਆਹ ਚੈਨਲ ਵਾਲਿਆਂ ਨੇ ਕਹਿਤਾ ਜੀ ਉਹਨਾਂ ਰੀਬਨ ਕੱਟਤਾ ਜੀ, ਉਹਨਾਂ ਉਦਘਾਟਨ ਕਰਤਾ ਜੀ। ਇੱਕ ਰੀਬਨ ਕੱਟਿਆ ਹੋਇਆ ਕਿਤੇ ਦਿਖਾ ਦਿਓ ਵੀ ਕਿਤੇ ਉਹਨਾਂ ਰੀਬਨ ਕੱਟਿਆ ਹੋਵੇ। ਦੂਜੀ ਗੱਲ, ਇੱਕ ਸਰਦਾਰ ਸੁਰਜੀਤ ਸਿੰਘ ਰੱਖੜਾ ਉਹ ਇਨਸਾਨ ਨੇ ਜਦੋਂ ਪੰਜਾਬ ਦੇ ਵਿੱਚ ਸਾਰਾ ਪੰਜਾਬ ਹੜ੍ਹਾਂ ਨਾਲ ਪੀੜਤ ਸੀਗਾ ਤਾਂ ਦਸ ਕਰੋੜ ਰੁਪਏ ਦੀ ਰਾਸ਼ੀ ਇਸ ਇਨਸਾਨ ਨੇ ਆਪਣੀ ਦਸਾਂ ਨੌਆਂ ਦੀ ਮਿਹਨਤ ਵਿੱਚੋਂ ਹੜ੍ਹ ਪੀੜਤਾਂ ਲਈ ਲਾਈ। ਉਸ ਟਾਈਮ ਤਾਂ ਨਹੀਂ ਕਿਸੇ ਨੇ ਕਿਹਾ ਵੀ ਤੂੰ ਕਿਹੜੇ ਧਰਮ ਦਾ ਜਾਂ ਤੂੰ ਭਾਈ ਕਿਹੜੇ ਧਰਮ ਦਾ ਹੈ, ਸਭ ਦੀ ਮਦਦ ਕੀਤੀ ਇਹਨਾਂ ਨੇ, ਕਿਉਂਕਿ ਗੁਰੂਆਂ ਨੇ ਕਿਹਾ ਕਿ ਸਭ ਧਰਮਾਂ ਦਾ ਸਤਿਕਾਰ ਕਰੋ। ਤੇ ਆਪਣੇ ਜਿਹੜੇ ਸਿੱਖੀ ਸਰੂਪ ਨੇ, ਜਿਹੜੇ ਸਰਦਾਰ ਸੁਰਜੀਤ ਸਿੰਘ ਰੱਖੜਾ ਦਾ ਆਪਦਾ ਸਿੱਖੀ ਸਰੂਪ ਹੈ ਸਰੂਪ ਹੈ ਸਾਬਤ ਸੂਰਤ ਹੈ, ਆਪਣੀ ਆਪਣੇ ਧਰਮ ਦੇ ਉਹ ਪਰਪੱਕ ਨੇ, ਪਰ ਕਿਸੇ ਧਰਮਾਂ ਦਾ ਸਤਿਕਾਰ ਕਰਨਾ ਵੀ ਕੋਈ ਮਾੜੀ ਗੱਲ ਨਹੀਂ ਹੈ। ਆਪਣੇ ਨਿੱਜੀ ਭੈਣ ਭਰਾਵਾਂ ਦੇ ਫੰਕਸ਼ਨ 'ਚ ਹਰ ਇੱਕ ਨੂੰ ਜਾਣਾ ਪੈਂਦਾ, ਇਹ ਸਾਰੀ ਸੰਗਤ ਜਾਣਦੀ ਹੈ, ਸਾਰਾ ਪੰਜਾਬ ਜਾਣਦਾ। ਤੇ ਜਿਹੜੇ ਜਿਹੜੇ ਚੈਨਲਾਂ ਨੇ ਬਾਦਲ ਦਲ ਦੇ ਪਿੱਛੇ ਲੱਗ ਕੇ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਉਹਨਾਂ ਦੇ ਫਾਈਵ ਸਟਾਰ ਹੋਟਲਾਂ ਦੇ ਵਿੱਚ ਸਪਾ ਕੇਂਦਰ ਚੱਲਦੇ ਨੇ। ਪਰ ਅਸੀਂ ਕਦੇ ਵੀ ਇਹੋ ਜਿਹੀ ਮਾੜੀ ਰਾਜਨੀਤੀ ਕਦੇ ਕੀਤੀ ਨਹੀਂ। ਪੰਜਾਬ ਦੇ ਹੱਕਾਂ ਲਈ ਬੋਲਦੇ ਆਏ ਹਾਂ ਤੇ ਪੰਜਾਬ ਦੇ ਹੱਕਾਂ ਲਈ ਸਦਾ ਪੁਨਰ ਸੁਰਜੀਤ ਲੜਦਾ ਰਹੂਗਾ ਤੇ ਉਹਦੇ ਆਗੂ ਵੀ ਲੜਦੇ ਰਹਿਣਗੇ। ਸਾਰਾ ਪੰਜਾਬ ਜਾਣਦਾ ਇਹ ਸਭ ਗੰਦੀ ਰਾਜਨੀਤੀ ਜਿਹੜੀ ਬਾਦਲ ਦਲ ਕਰ ਰਿਹਾ, ਸਾਰਾ ਪੰਜਾਬ ਇਹ ਤੋਂ ਜਾਣੂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਪੰਜਾਬ ਦੇ ਵਿੱਚ ਸਾਡੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਚੈਨਲ ਵਾਲਿਆਂ ਨੇ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜਿਆਂ ਨੂੰ ਉਹਨਾਂ ਨੂੰ ਕਵਰ ਕਰਨ ਦੀ ਥਾਂ ਤੇ ਜਿਹੜਾ ਅੱਜ ਇਹ ਆਪਣੀ ਇੱਕ ਮਸ਼ਹੂਰੀ ਲੈਣ ਲਈ ਇੱਕ ਦਰਵੇਸ਼ ਸਿਆਸਤਦਾਨ ਸਰਦਾਰ ਸੁਰਜੀਤ ਸਿੰਘ ਰੱਖੜਾ, ਜਿਹੜੇ ਕੱਲ ਸਾਰਾ ਦਿਨ ਸ਼ਹੀਦਾਂ ਦੇ ਜਿਹੜੇ ਅੱਜ ਸ਼ਹਾਦਤਾਂ ਦਾ ਪਹਿਲਾ ਦਿਹਾੜਾ ਸੀ ਜਿਹੜਾ ਕੱਲ ਉੱਥੇ ਸਾਰਾ ਦਿਨ ਹਾਜ਼ਰ ਰਹੇ ਜੋਤੀ ਸਰੂਪ ਗੁਰੂ ਘਰ ਦੇ ਵਿੱਚ, ਤੇ ਲੰਘੇ ਦਿਨਾਂ ਦਰਮਿਆਨ ਉਹ ਇੱਕ ਕਿਸੇ ਭੈਣ ਭਰਾ ਦੇ ਬੁਲਾਏ ਹੋਏ ਫੰਕਸ਼ਨ ਦੇ ਉੱਤੇ ਚਲੇ ਗਏ ਤੇ ਉਹਨਾਂ ਨੇ ਉੱਥੇ ਜਾ ਕੇ ਇੱਕ ਨਿੱਜੀ ਸਮਾਗਮ 'ਚ ਸ਼ਿਰਕਤ ਕੀਤੀ ਜਿਹਨੂੰ ਉਹ ਸਲੂਨ ਕਿਹਾ ਜਾ ਰਿਹਾ ਹੈ, ਤੇ ਰੰਗਤ ਦੇਤੀ ਕਿ ਸਲੂਨ ਦਾ ਉਦਘਾਟਨ ਕੀਤਾ ਜੀ। ਇੱਥੋਂ ਤੱਕ ਜਿਹੜੀ ਸਿਆਸਤ ਤੱਕ ਮਿਆਰ ਹੈ ਇਹਨਾਂ ਨੇ ਡੇਗਤਾ, ਗੰਦੀ ਰਾਜਨੀਤੀ ਜਿਹੜਾ ਸ਼ਹੀਦੀ ਦਿਹਾੜਿਆਂ ਨੂੰ ਵੀ ਨਹੀਂ ਬਖਸ਼ਿਆ ਤੇ ਉਹਨਾਂ ਵਿੱਚ ਵੀ ਇਸ ਗੰਦੀ ਰਾਜਨੀਤੀ ਨੂੰ ਖਿੱਚ ਲਿਆ। ਦੱਸਣਾ ਚਾਹੁੰਦਾ, ਸਰਦਾਰ ਸੁਰਜੀਤ ਸਿੰਘ ਰੱਖੜਾ ਉਹਨਾਂ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਦੇ ਨੇ ਜਿੱਥੇ ਸਾਰੇ ਧਰਮਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ, ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਘਰ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਤੇ ਸਵੇਰੇ ਸ਼ਾਮ ਉਹ ਇਨਸਾਨ ਪਾਠ ਕਰਨ ਵਾਲੇ ਇਨਸਾਨ ਨੇ, ਗੁਰੂ ਘਰ ਨੂੰ ਮੰਨਣ ਵਾਲੇ ਇਨਸਾਨ ਨੇ, ਤੇ ਇਹਨਾਂ ਦਿਨਾਂ 'ਚ ਉਹਨਾਂ ਦੀ ਕਿਰਦਾਰ ਕੁਸ਼ੀ ਕਿੱਥੋਂ ਤੱਕ ਜਾਇਜ਼ ਹੈ? ਕੀ ਸਰਦਾਰ ਸੁਰਜੀਤ ਸਿੰਘ ਰੱਖੜਾ ਕਿਸੇ ਨਿੱਜੀ ਭੈਣ ਭਰਾ ਦੇ ਬੁਲਾਏ ਹੋਏ ਫੰਕਸ਼ਨ 'ਚ ਨਹੀਂ ਜਾ ਸਕਦੇ? ਆਹ ਚੈਨਲ ਵਾਲਿਆਂ ਨੇ ਕਹਿਤਾ ਜੀ ਉਹਨਾਂ ਰੀਬਨ ਕੱਟਤਾ ਜੀ, ਉਹਨਾਂ ਉਦਘਾਟਨ ਕਰਤਾ ਜੀ। ਇੱਕ ਰੀਬਨ ਕੱਟਿਆ ਹੋਇਆ ਕਿਤੇ ਦਿਖਾ ਦਿਓ ਵੀ ਕਿਤੇ ਉਹਨਾਂ ਰੀਬਨ ਕੱਟਿਆ ਹੋਵੇ। ਦੂਜੀ ਗੱਲ, ਇੱਕ ਸਰਦਾਰ ਸੁਰਜੀਤ ਸਿੰਘ ਰੱਖੜਾ ਉਹ ਇਨਸਾਨ ਨੇ ਜਦੋਂ ਪੰਜਾਬ ਦੇ ਵਿੱਚ ਸਾਰਾ ਪੰਜਾਬ ਹੜ੍ਹਾਂ ਨਾਲ ਪੀੜਤ ਸੀਗਾ ਤਾਂ ਦਸ ਕਰੋੜ ਰੁਪਏ ਦੀ ਰਾਸ਼ੀ ਇਸ ਇਨਸਾਨ ਨੇ ਆਪਣੀ ਦਸਾਂ ਨੌਆਂ ਦੀ ਮਿਹਨਤ ਵਿੱਚੋਂ ਹੜ੍ਹ ਪੀੜਤਾਂ ਲਈ ਲਾਈ। ਉਸ ਟਾਈਮ ਤਾਂ ਨਹੀਂ ਕਿਸੇ ਨੇ ਕਿਹਾ ਵੀ ਤੂੰ ਕਿਹੜੇ ਧਰਮ ਦਾ ਜਾਂ ਤੂੰ ਭਾਈ ਕਿਹੜੇ ਧਰਮ ਦਾ ਹੈ, ਸਭ ਦੀ ਮਦਦ ਕੀਤੀ ਇਹਨਾਂ ਨੇ, ਕਿਉਂਕਿ ਗੁਰੂਆਂ ਨੇ ਕਿਹਾ ਕਿ ਸਭ ਧਰਮਾਂ ਦਾ ਸਤਿਕਾਰ ਕਰੋ। ਤੇ ਆਪਣੇ ਜਿਹੜੇ ਸਿੱਖੀ ਸਰੂਪ ਨੇ, ਜਿਹੜੇ ਸਰਦਾਰ ਸੁਰਜੀਤ ਸਿੰਘ ਰੱਖੜਾ ਦਾ ਆਪਦਾ ਸਿੱਖੀ ਸਰੂਪ ਹੈ ਸਰੂਪ ਹੈ ਸਾਬਤ ਸੂਰਤ ਹੈ, ਆਪਣੀ ਆਪਣੇ ਧਰਮ ਦੇ ਉਹ ਪਰਪੱਕ ਨੇ, ਪਰ ਕਿਸੇ ਧਰਮਾਂ ਦਾ ਸਤਿਕਾਰ ਕਰਨਾ ਵੀ ਕੋਈ ਮਾੜੀ ਗੱਲ ਨਹੀਂ ਹੈ। ਆਪਣੇ ਨਿੱਜੀ ਭੈਣ ਭਰਾਵਾਂ ਦੇ ਫੰਕਸ਼ਨ 'ਚ ਹਰ ਇੱਕ ਨੂੰ ਜਾਣਾ ਪੈਂਦਾ, ਇਹ ਸਾਰੀ ਸੰਗਤ ਜਾਣਦੀ ਹੈ, ਸਾਰਾ ਪੰਜਾਬ ਜਾਣਦਾ। ਤੇ ਜਿਹੜੇ ਜਿਹੜੇ ਚੈਨਲਾਂ ਨੇ ਬਾਦਲ ਦਲ ਦੇ ਪਿੱਛੇ ਲੱਗ ਕੇ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਉਹਨਾਂ ਦੇ ਫਾਈਵ ਸਟਾਰ ਹੋਟਲਾਂ ਦੇ ਵਿੱਚ ਸਪਾ ਕੇਂਦਰ ਚੱਲਦੇ ਨੇ। ਪਰ ਅਸੀਂ ਕਦੇ ਵੀ ਇਹੋ ਜਿਹੀ ਮਾੜੀ ਰਾਜਨੀਤੀ ਕਦੇ ਕੀਤੀ ਨਹੀਂ। ਪੰਜਾਬ ਦੇ ਹੱਕਾਂ ਲਈ ਬੋਲਦੇ ਆਏ ਹਾਂ ਤੇ ਪੰਜਾਬ ਦੇ ਹੱਕਾਂ ਲਈ ਸਦਾ ਪੁਨਰਸੁਰਜੀਤ ਲੜਦਾ ਰਹੂਗਾ ਤੇ ਉਹਦੇ ਆਗੂ ਵੀ ਲੜਦੇ ਰਹਿਣਗੇ। ਸਾਰਾ ਪੰਜਾਬ ਜਾਣਦਾ ਇਹ ਸਭ ਗੰਦੀ ਰਾਜਨੀਤੀ ਜਿਹੜੀ ਬਾਦਲ ਦਲ ਕਰ ਰਿਹਾ, ਸਾਰਾ ਪੰਜਾਬ ਇਹ ਤੋਂ ਜਾਣੂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।